Darbar Updesh ਪੇਸ਼ ਕਰਦੇ ਨੇ।
lopo wale kavishri ਜਥੇ ਨੂੰ ਅਸੀਸ ਬਖਸ਼ੋ ਤੇ ਆਪਾਂ ਭਗਤੀ ਦਾ ਜਸ ਸਰਵਣ ਕਰਾਂਗੇ। ਇੱਕ ਵਾਰ ਚੜ੍ਹਦੀ ਕਲਾ ਦੇ ਨਾਲ ਸਾਰੀ ਸੰਗਤ ਫਤਿਹ ਦੀ ਸਾਂਝ ਪਾਓ ਤੇ ਆਖੋ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਭਾਈ ਪ੍ਰਗਟ ਸਿੰਘ ਤੇ ਜਗਦੀਪ ਸਿੰਘ ਇਹ ਸ਼ਬਦ ਕਹਿਣਗੇ, ਪਰ ਪਹਿਲੀ ਕਵਿਤਾ ਤਾਂ ਸਾਥੀ ਸਵਾਮੀ ਜੋਰਾ ਸਿੰਘ ਮਹਾਰਾਜ ਜੀਆਂ ਦੀ ਯਾਦ ਵਿੱਚ ਬੋਲਣਗੇ। ਫਿਰ ਆਪਾਂ ਜਿਵੇਂ ਵਾਹਿਗੁਰੂ ਦਾ ਹੁਕਮ ਹੋਇਆ ਉਸ ਮੁਤਾਬਕ ਆਪ ਸੰਗਤ ਦੇ ਸਨਮੁਖ ਆਓ ਬੜੇ ਪਿਆਰ ਦੇ ਨਾਲ ਪਹਿਲਾਂ ਸ਼ਬਦ ਸੁਣੋ, ਫਿਰ ਅਗਲੀ ਵਿਚਾਰ ਪੇਸ਼ ਕਰਾਂਗੇ। ਹਾਂਜੀ।
ਦਾਲ ਦਿਲਾਂ ਦੀਆਂ ਦਿਲਾਂ ਦੇ ਵਿੱਚ ਰਹੀਆਂ, ਦਾਲ ਦਿਲਾਂ ਦੀਆਂ ਦਿਲਾਂ ਦੇ ਵਿੱਚ ਰਹੀਆਂ, ਦਿਲ ਲੱਗਦਾ ਨੀ ਦਿਲਦਾਰ ਬਾਝੋਂ, ਸਾਡੇ ਵਾਸਤੇ ਹੋ ਗਿਆ ਜੱਗ ਸੁੰਨਾ, ਇੱਕ ਸੋਹਣਿਆਂ ਦੀ ਸਰਕਾਰ ਬਾਝੋਂ। ਉਹ ਪੱਲੇ ਹੋਰ ਕੀ ਰਹਿ ਗਿਆ ਦੱਸ ਸਾਡੇ, ਪੱਲੇ ਹੋਰ ਕੀ ਰਹਿ ਗਿਆ ਦੱਸ ਸਾਡੇ, ਤੇਰੇ ਪ੍ਰੀਤਮਾ ਪ੍ਰੇਮ ਪਿਆਰ ਬਾਝੋਂ, ਹੋਰ ਕਰ ਲਾਂਗੇ ਸਬਰ ਦਰਬਾਰ ਸਿੰਘਾ, ਸਬਰ ਹੋਣਾ ਨੀ ਤੁਹਾਡੇ ਦੀਦਾਰ ਬਾਝੋਂ, ਸਬਰ ਹੋਣਾ ਨੀ ਤੁਹਾਡੇ ਦੀਦਾਰ ਬਾਝੋਂ।
ਸੀਨ ਸਤਿਗੁਰੂ ਹਿਰਦੇ ਤਸਵੀਰ ਤੇਰੀ, ਤੇਰਾ ਵਸਿਆ ਨਾਮ ਜ਼ੁਬਾਨ ਉੱਤੇ, ਮਰ ਮਰ ਕੇ ਮੱਲਿਆ ਦਵਾਰ ਤੇਰਾ, ਤੇਰੇ ਜਿਹਾ ਨਾ ਡਿਠਾ ਜਹਾਨ ਉੱਤੇ, ਜੈਸੇ ਦਰ ਤੋਂ ਜੈਸੇ ਦਰ ਤੋਂ ਖਾਕ ਸੇ ਪਾਕ ਹੋਏ, ਸਾਨੂੰ ਮਾਣ ਹੈ ਤੁਸਾਂ ਦੀ ਸ਼ਾਨ ਉੱਤੇ, ਹੁਣ ਮੰਜ਼ਲਾਂ ਤੈ ਦਰਬਾਰ ਸਿੰਘਾ, ਜਦੋਂ ਚੱਲ ਪਏ ਤੇਰੇ ਫਰਮਾਨ ਉੱਤੇ, ਜਦੋਂ ਚੱਲ ਪਏ ਤੇਰੇ ਫਰਮਾਨ ਉੱਤੇ।
ਹੋਣ ਮੰਜ਼ਲਾਂ ਤਹਿ ਦਰਬਾਰ ਸਿੰਘਾ, ਜਦੋਂ ਚੱਲ ਪਏ ਤੇਰੇ ਫਰਮਾਨ ਉੱਤੇ। ਤਰਿਆਦ ਵਿੱਚ ਪ੍ਰੇਮ ਦੇ ਸ਼ਬਦ ਆਪਾਂ ਸਰਵਣ ਕੀਤੇ। ਧੰਨਵਾਦ ਹੈ ਮਹਾਂਪੁਰਖ ਸੰਤ ਗੁਰਜੀਤ ਸਿੰਘ ਜੀ ਫਲੌਂਡ ਕਲਾਂ ਵਾਲੇ, ਬਹੁਤ ਸਾਰਾ ਸਤਿਕਾਰ ਸਮੂਹ ਸੇਵਾਦਾਰ ਪਹੁੰਚੇ ਹੈ, ਜੀਓ ਆਇਆਂ ਧੰਨਵਾਦ ਹੈ, ਬਹੁਤ ਬਹੁਤ ਧੰਨਵਾਦ। ਗੁਰਮੁਖੋ ਬੇਨਤੀ ਏ, ਅੱਜ ਸਵਾਮੀ ਜੋਰਾ ਸਿੰਘ ਮਹਾਰਾਜ ਜੀਆਂ ਦੇ ਪਿਆਰ ਸਤਿਕਾਰ ਵਿੱਚ ਆਪਾਂ ਸਜ ਬੈਠੇ ਆ। ਹੁਣ ਆਪਾਂ ਕਵਿਤਾ ਜੋ ਪੇਸ਼ ਕਰਾਂਗੇ ਦੋ ਮਿੰਟ ਵਿੱਚ, ਬਿਰਹੋਂ ਦੇ ਮਾਰਿਆਂ ਨੂੰ ਬਖਸ਼ੋ ਦੀਦਾਰ ਕਿਤੇ। ਆਪਣੇ ਹਿਰਦੇ 'ਚ ਵਿਰਾਗ ਹੈ। ਇੱਕ ਬਚਨ ਮੈਂ ਆਪਣਾ ਸਾਂਝਾ ਕਰਨਾ, ਗੁਰਸਿੱਖ ਨੇ ਸੁਣਾਇਆ, ਮਹਾਰਾਜ ਦੇ ਚਰਨਾਂ ਵਿੱਚ ਰਹਿ ਕੇ ਉਹਨਾਂ ਸੇਵਾ ਕੀਤੀ ਸਵਾਮੀ ਜੋਰਾ ਸਿੰਘ ਮਹਾਰਾਜ ਦੇ। ਸਵਾਮੀ ਜੋਰਾ ਸਿੰਘ ਮਹਾਰਾਜ ਕਹਿੰਦੇ ਬੈਠੇ, ਕੁਝ ਮਹਾਤਮਾ ਚੱਲ ਕੇ ਆਏ, ਦਰਸ਼ਨ ਦਿਦਾਰੇ ਕੀਤੇ। ਇੱਕ ਮਹਾਤਮਾ ਨੇ ਕਹਿੰਦੇ ਪ੍ਰਸ਼ਨ ਕੀਤਾ ਪ੍ਰਸ਼ਨ, ਉਹ ਕਹਿੰਦੇ ਜੀ ਸਭ ਤੋਂ ਵੱਡਾ ਦੁਨੀਆ ਵਿੱਚ ਪਾਪ ਕੀ ਹੈ ਤੇ ਸਭ ਤੋਂ ਵੱਡਾ ਦੁਨੀਆ 'ਚ ਪੁੰਨ ਕੀ ਹੈ? ਸਵਾਮੀ ਜੋਰਾ ਸਿੰਘ ਮਹਾਰਾਜ ਕਹਿੰਦੇ ਇਹ ਤਾਂ ਤੁਸੀਂ ਇੱਥੇ ਸਾਡੇ ਜਿੰਨੇ ਸੇਵਕ ਨੇ ਕਿਸੇ ਸੇਵਕ ਤੋਂ ਤੁਸੀਂ ਪੁੱਛ ਸਕਦੇ ਆ। ਉਹ ਮਹਾਤਮਾ ਕਹਿੰਦੇ ਜੀ ਬਾਤ ਤਾਂ ਬਹੁਤ ਗਹਿਰੀ ਹੈ। ਸਵਾਮੀ ਜੋਰਾ ਸਿੰਘ ਮਹਾਰਾਜ ਮੁਸਕਰਾਏ, ਕਹਿੰਦੇ ਕੋਈ ਗੱਲ ਨਹੀਂ, ਗੇਟ ਤੋਂ ਜਦ ਉਤਰੋਗੇ ਥੱਲੇ ਜਿਹੜਾ ਵੀ ਸੇਵਕ ਤੁਹਾਨੂੰ ਮਿਲ ਜੇ ਉਹ ਤੋਂ ਪੁੱਛ ਲਿਓ। ਜਦੋਂ ਮਹਾਤਮਾ ਗੇਟ ਤੋਂ ਉਤਰੇ, ਇੱਕ ਸੇਵਕ ਉਹਨਾਂ ਨੂੰ ਮਿਲਿਆ। ਉਹ ਕਹਿੰਦੇ ਭਾਈ ਅਸੀਂ ਸਵਾਮੀ ਜੀ ਨੂੰ ਆਹ ਬੇਨਤੀ ਕੀਤੀ ਵੀ ਸਭ ਤੋਂ ਵੱਡਾ ਪਾਪ ਕੀ ਹੈ ਤੇ ਪੁੰਨ ਕਿਹੜਾ ਸਭ ਤੋਂ ਵੱਡਾ ਦੁਨੀਆ 'ਚ। ਉਹ ਕਹਿੰਦੇ ਕਿ ਸੇਵਕ ਤੋਂ ਪੁੱਛ ਲਿਓ, ਤੂੰ ਸਾਡੇ ਮੱਥੇ ਲੱਗ ਗਿਆ, ਤੂੰ ਹੀ ਦੱਸ ਦੇ। ਉਹ ਵੀ ਮੁਸਕਰਾਇਆ। ਉਹ ਕਹਿੰਦਾ ਕਮਾਲ ਹੋ ਗਈ, ਸਵਾਮੀ ਜੀ ਵੀ ਮੁਸਕਰਾਏ, ਤੂੰ ਵੀ ਮੁਸਕਰਾਇਆ, ਬਾਤ ਤਾਂ ਗਹਿਰੀ ਹੈ, ਦੱਸੋ ਪੁੰਨ ਕਿਹੜਾ ਵੱਡਾ ਤੇ ਪਾਪ ਕਿਹੜਾ ਵੱਡਾ। ਉੱਥੇ ਉਹ ਮਹਾਰਾਜ ਦੇ ਸੇਵਕ ਨੇ ਇੱਕੋ ਹੀ ਬਚਨ ਕਿਹਾ, ਉਹ ਕਹਿੰਦਾ ਮਹਾਤਮਾ ਜੀ ਟੁੱਟੇ ਹੋਏ ਨੂੰ ਗੁਰੂ ਨਾਲ ਜੋੜ ਦੇਣਾ, ਇਹ ਤੋਂ ਵੱਡਾ ਦੁਨੀਆ ਤੇ ਪੁੰਨ ਕੋਈ ਨਹੀਂ, ਤੇ ਜੁੜੇ ਹੋਏ ਨੂੰ ਤੋੜ ਦੇਣਾ ਇਹ ਤੋਂ ਵੱਡਾ ਪਾਪ ਕੋਈ ਨਹੀਂ। ਸੋ ਇਹ ਸਵਾਮੀ ਜੋਰਾ ਸਿੰਘ ਮਹਾਰਾਜ ਉਹਨਾਂ ਦੀ ਪਵਿੱਤਰ ਯਾਦ ਵਿੱਚ ਆਓ ਪਿਆਰ ਦੇ ਸ਼ਬਦ ਆਪ ਇੱਥੇ ਸੁਣੋ ਵੀ ਬਿਰਹੋਂ ਦੇ ਮਾਰਿਆਂ ਨੂੰ ਬਖਸ਼ੋ ਦੀਦਾਰ ਕਿਤੇ। ਸਭ ਸੰਗਤਾਂ ਦੇ ਹਿਰਦੇ ਦੀ ਆਵਾਜ਼ lopo wale kavishri ਜਥੇ ਤੋਂ। ਆਓ।
ਸਾਡੇ ਪ੍ਰਾਣਾਂ ਤੋਂ ਪਿਆਰੇ ਜੋਰਾ ਸਿੰਘ ਸੁਆਮੀ ਜੀ, ਸਭ ਜਾਣੀ ਜਾਣ ਤੁਸੀਂ ਹੋ ਅੰਤਰ ਜਾਮੀ ਜੀ। ਯਾਦਾਂ ਵਿੱਚ ਤੜਫ ਰਹੇ, ਯਾਦਾਂ ਵਿੱਚ ਤੜਫ ਰਹੇ, ਸੁਣ ਲਓ ਪੁਕਾਰ ਕਿਤੇ, ਬਿਰਹੋਂ ਦੇ ਮਾਰਿਆਂ ਨੂੰ ਆ ਦਿਓ ਦੀਦਾਰ ਕਿਤੇ, ਬਿਰਹੋਂ ਦੇ ਮਾਰਿਆਂ ਨੂੰ ਆ ਦਿਓ ਦੀਦਾਰ ਕਿਤੇ।
ਉਹ ਦਿਲ ਹੋਏ ਨਿਰਾਸ਼ ਪਏ, ਭੁੱਲ ਗਏ ਹਾਸਿਆਂ ਨੂੰ, ਦੇਵੋ ਧਰਵਾਸ ਕੋਈ ਦਲਗੀਰ ਨਿਰਾਸ਼ਾਂ ਨੂੰ, ਵਿਛੜਿਆਂ ਨੂੰ ਮਿਲਣੇ ਦੀ, ਵਿਛੜਿਆਂ ਨੂੰ ਮਿਲਣੇ ਦੀ ਭੇਜੋ ਕੋਈ ਤਾਰ ਨੂੰ, ਬਿਰਹੋਂ ਦੇ ਮਾਰਿਆਂ ਨੂੰ ਬਖਸ਼ੋ ਦੀਦਾਰ ਨੂੰ, ਬਿਰਹੋਂ ਦੇ ਮਾਰਿਆਂ ਨੂੰ ਬਖਸ਼ੋ ਦੀਦਾਰ ਨੂੰ।
ਓ ਥੋਡੇ ਬਿਨ ਨੇਰ ਦਿਸੇ ਲੱਖ ਸੂਰਜ ਮਗਦੇ ਆ, ਰੰਗ ਰੰਗਲੀ ਦੁਨੀਆ ਦੇ ਸਭ ਫਿੱਕੇ ਲੱਗਦੇ ਆ, ਰੰਗ ਰੰਗਲੀ ਦੁਨੀਆ ਦੇ ਸਭ ਫਿੱਕੇ ਲੱਗਦੇ ਆ। ਉਜੜੇ ਅਰਮਾਨਾਂ ਦਾ, ਉਜੜੇ ਅਰਮਾਨਾਂ ਦਾ ਵਸ ਜੇ ਸੰਸਾਰ ਕਿਤੇ, ਬਿਰਹੋਂ ਦੇ ਮਾਰਿਆਂ ਨੂੰ ਬਖਸ਼ੋ ਦੀਦਾਰ ਕਿਤੇ, ਬਿਰਹੋਂ ਦੇ ਰੋਗੀਆਂ ਨੂੰ ਆ ਦਿਓ ਦੀਦਾਰ ਕਿਤੇ।
ਉਹ ਦਰਬਾਰ ਸੁਆਮੀ ਦੇ ਪਿਆਰੇ ਹੋ ਵੀਰ ਤੁਸੀਂ, ਜੋ ਸਾਲ ਸਤਾਈ ਸੀ ਰਹੇ ਗਹਿਰ ਗੰਭੀਰ ਤੁਸੀਂ, ਜੋ ਸਾਲ ਸਤਾਈ ਸੀ ਰਹੇ ਗਹਿਰ ਗੰਭੀਰ ਤੁਸੀਂ। ਸਤਿਗੁਰ ਦੇ ਬਚਨਾਂ ਤੋਂ, ਸਤਿਗੁਰ ਦੇ ਬਚਨਾਂ ਤੋਂ ਗਏ ਤਨ ਮਨ ਵਾਰ ਕਿਤੇ, ਸੁਆਮੀ ਜੀ ਪਿਆਰਿਆਂ ਨੂੰ ਬਖਸ਼ੋ ਦੀਦਾਰ ਕਿਤੇ, ਬਿਰਹੋਂ ਦੇ ਮਾਰਿਆਂ ਨੂੰ ਬਖਸ਼ੋ ਦੀਦਾਰ ਕਿਤੇ।
ਓ ਮਨ ਚੰਚਲ ਸਾਡੇ ਜੋ ਮਾਇਆ ਵਿੱਚ ਖਪਦੇ ਨੇ, ਕਲਯੁਗ ਦੀ ਅਗਨੀ ਦੇ ਪੰਬੜ ਵਿੱਚ ਤਪਦੇ ਨੇ। ਤਪਦੇ ਹੋਏ ਹਿਰਦਿਆਂ ਨੂੰ, ਤਪਦੇ ਹੋਏ ਹਿਰਦਿਆਂ ਨੂੰ ਦੇਵੋ ਜੇ ਠਾਰ ਕਿਤੇ, ਬਿਰਹੋਂ ਦੇ ਮਾਰਿਆਂ ਨੂੰ ਆ ਦਿਓ ਦੀਦਾਰ ਕਿਤੇ, ਬਿਰਹੋਂ ਦੇ ਮਾਰਿਆਂ ਨੂੰ ਆ ਦਿਓ ਦੀਦਾਰ ਕਿਤੇ।
ਓ ਤੁਹਾਡੇ ਬਿਨ ਸਾਡਾ ਤਾਂ ਕੋਈ ਹੋਰ ਸਹਾਰਾ ਨਾ, ਦੁੱਖਾਂ ਦੇ ਸਾਗਰ ਦਾ ਕੋਈ ਦਿਸੇ ਕਿਨਾਰਾ ਨਾ, ਦੁੱਖਾਂ ਦੇ ਸਾਗਰ ਦਾ ਕੋਈ ਦਿਸੇ ਕਿਨਾਰਾ ਨਾ। ਮੰਝਧਾਰ ਬੇੜੀਆਂ ਨੂੰ, ਮੰਝਧਾਰ ਬੇੜੀਆਂ ਨੂੰ ਲਾ ਦਿਓ ਜੇ ਪਾਰ ਕਿਤੇ। ਜੋਰਾ ਸਿੰਘ ਸਵਾਮੀ ਜੀ ਬਖਸ਼ੋ ਦੀਦਾਰ ਕਿਤੇ, ਜੋਰਾ ਸਿੰਘ ਸਵਾਮੀ ਜੀ ਬਖਸ਼ੋ ਦੀਦਾਰ ਕਿਤੇ।
ਓ ਜੇ ਦਰਸ਼ਨ ਹੋ ਜਾਵੇ ਗੁਰੂਆਂ ਅਵਤਾਰਾਂ ਦਾ, ਦੁੱਖ ਕਸ਼ਟ ਨਸ਼ਟ ਹੋ ਜੇ ਸਭ ਸਖਤ ਬਿਮਾਰਾਂ ਦਾ। ਜੇ ਨਜ਼ਰ ਮਿਹਰ ਕਰ ਦੇ, ਜੇ ਨਜ਼ਰ ਮਿਹਰ ਕਰ ਦੇ ਸੱਚੀ ਸਰਕਾਰ ਕਿਤੇ, ਬਿਰਹੋਂ ਦੇ ਮਾਰਿਆਂ ਨੂੰ ਆ ਦੇ ਦੀਦਾਰ ਕਿਤੇ, ਬਿਰਹੋਂ ਦੇ ਮਾਰਿਆਂ ਨੂੰ ਆ ਦਿਓ ਦੀਦਾਰ ਕਿਤੇ।
ਓ ਨਾ ਜਾਂਦਾ ਰੋਕ ਸਕੇ ਹੋ, ਨਾ ਜਾਂਦਾ ਰੋਕ ਸਕੇ ਬੇਕੁੰਠ ਹਜੂਰ ਅਸੀਂ, ਤੈਨੂੰ ਦੱਸ ਕਿੰਜ ਮਿਲੀਏ ਹੋਏ ਮਜਬੂਰ ਅਸੀਂ, ਤੈਨੂੰ ਦੱਸ ਕਿੰਜ ਮਿਲੀਏ ਹੋਏ ਮਜਬੂਰ ਅਸੀਂ। ਉੱਡ ਕੇ ਮਿਲ ਜਾਈਏ ਜੇ, ਉੱਡ ਕੇ ਮਿਲ ਜਾਈਏ ਜੇ ਖੰਭ ਵਿਕਣ ਬਾਜ਼ਾਰ ਕਿਤੇ। ਸਵਾਮੀ ਜੀ ਪਿਆਰਿਆਂ ਨੂੰ ਆ ਦਿਓ ਦੀਦਾਰ ਕਿਤੇ, ਜੋਰਾ ਸਿੰਘ ਸਵਾਮੀ ਜੀ ਆ ਦਿਓ ਦੀਦਾਰ ਕਿਤੇ।
ਓ ਲਾਡੀ ਜਗਦੀਪ ਕਹੇ, ਪ੍ਰਗਟ ਜਗਦੀਪ ਕਹੇ, ਚਾਹੁੰਦੇ ਕੁਛ ਹੋਰ ਨਹੀਂ, ਮਾਲਕ ਤੇ ਅਰਜ ਬਿਨਾ ਸਾਡਾ ਕੋਈ ਜ਼ੋਰ ਨਹੀਂ। ਜਿਹਨੂੰ ਗੁਰੂ ਬਖਸ਼ ਦੇਵੇ, ਜਿਹਨੂੰ ਗੁਰੂ ਬਖਸ਼ ਦੇਵੇ, ਸਕਦਾ ਨਾ ਹਾਰ ਕਿਤੇ, ਬਿਰਹੋਂ ਦੇ ਮਾਰਿਆਂ ਨੂੰ ਆ ਦਿਓ ਦੀਦਾਰ ਕਿਤੇ, ਬਿਰਹੋਂ ਦੇ ਮਾਰਿਆਂ ਨੂੰ ਆ ਦਿਓ ਦੀਦਾਰ ਕਿਤੇ।
ਖੰਭ ਵਕੰਦੜੇ ਜੇ ਲਹਾਂ ਕਿੰਨਾ ਸਾਵੀ ਤੋਲ, ਤਨ ਜੜਾਈ ਆਪਣੇ ਲਹਾਂ ਸੋ ਸੱਜਣ ਟੋਲ। ਸਵਾਮੀ ਜੋਰਾ ਸਿੰਘ ਮਹਾਰਾਜ ਉਹ ਹੁਕਮ ਕਰ ਗਏ ਕਿ ਸੇਵਾ ਤੇ ਸਤਸੰਗ ਸਿਮਰਨ ਇਹ ਐਸੇ ਖੰਭ ਆ ਕਿ ਸਤਸੰਗ ਵਿੱਚ ਆਇਓ ਤੇ ਅੱਜ ਸੰਗਤ ਵਿੱਚ ਹੀ ਸਵਾਮੀ ਜੋਰਾ ਸਿੰਘ ਮਹਾਰਾਜ ਦਰਸ਼ਨ ਦਿਦਾਰੇ ਬਖਸ਼ਿਸ਼ ਕਰ ਰਹੇ ਆ। ਸਾਰੀ ਸੰਗਤ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਜੀ। ਇੰਨੀ ਬੇਨਤੀ ਆਪ ਪ੍ਰਵਾਨ ਕਰੋ। ਹੋਈਆਂ ਅਨੇਕਾਂ ਭੁੱਲਾਂ ਦੇ ਖਿਮਾ ਬਖਸ਼ਿਸ਼ ਕਰਨੀ, ਆਪਣੇ ਚਰਨ ਸੇਵਕ ਜਥੇ ਨੂੰ ਅਸੀਸ ਬਖਸ਼ੋ। ਹੋਈਆਂ ਭੁੱਲਾਂ ਦੇ ਖਿਮਾ, ਫਤਿਹ ਬੁਲਾਓ। ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।